ਕਿ 62 60 62 ਸਾਲ ਦੀ ਹੋ ਗਈ, ਕੇਕ ਭਰ ਜਾਣਾ ਪੂਰਾ।
Happy Birthday to you, ਆਵਾਜ਼ ਬਤਾਓ ਦੀ।
ਤੇ ਹੋਰ ਉੱਚੀ, ਕੇਕ ਵੱਧ ਮਿਲੂਗਾ ਫਿਰ ਉਹਨੂੰ। ਆ ਪਏ ਆ ਤੇ ਕੱਪੜੇ।
ਇਹ ਕੱਪੜੇ ਉੱਧਰ ਮਸ਼ੀਨਾਂ ਮਸ਼ੀਨਾਂ।
ਮੈਂ ਨਾ ਬਾਬਾ ਇੱਥੇ ਕੱਪੜੇ ਵਧੀਆ ਮਿਲਦੇ ਹੋਣਗੇ, ਪਰ ਉਹ ਬਾਅਦ ਚੋਂ ਪਤਾ ਲੱਗਿਆ ਵੀ ਨਹੀਂ ਕਾਕਾ ਗਾਂ ਦੀ। ਇਹ ਕੀ ਬਣਾਇਆ
ਹੂੰ ਚਿੱਲਾ।
ਹੈ? ਪਾਰਟੀ ਦੇਣ ਦੇ ਮਾਰੇ ਤੁਸੀਂ ਘਰੇ ਬਣਾ ਰਹੇ ਹੋ।
ਬੇਸਨ। ਹੋਰ ਘਰੇ ਬਣਾ ਰਹੀ, ਕੀ ਕਰੇ, ਸਸਤਾ ਸੌਦਾ ਕਰਨਾ ਚਾਹੀਦਾ ਨਾ। ਮਹਿੰਗਾਈ ਤਾਂ ਅੱਗੇ ਵਧੀ ਪਈ ਹੈ, ਕਰੇ ਕੀ ਬੰਦਾ। ਫਿਰ ਕਿਹਾ ਚਲੋ।
So guys, welcome to my new vlog.
ਆ ਹੁਣ
ਤੇ ਅੱਜ ਹੈਗਾ ਮਾਤਾ ਦਾ ਜਨਮ ਦਿਨ। ਸੋ ਮਾਤਾ ਜੀ ਹੋ ਗਏ ਨੇ ਅੱਜ ਕਿੰਨੇ ਸਾਲ ਦੇ?
58 ਸਾਲ ਕੀ ਹੋ ਗਏ ਹੈ।
58 ਸਾਲ ਦੇ ਹੋ ਗਏ ਆ ਮਾਤਾ ਜੀ। ਤੇ ਅੱਜ ਮੈਂ ਕਿਹਾ ਪਾਰਟੀ ਪੂਟੀ ਕਰ ਦਈਏ ਤੇ ਹੁਣ ਚੱਲਿਆ ਪਹਿਲਾਂ।
ਹੋਰ ਮੈਂ ਕਿਹਾ ਘਰੇ ਹੀ ਭੜਥਾ ਵਗੈਰਾ ਬਣਾ ਕੇ ਖਿਲਾ ਦਿੰਦੇ ਆ, ਪਾਰਟੀ ਪੁਰਟੀ ਕੀ ਦੇਣੀ ਬੱਚਿਆਂ ਨੂੰ, ਰੋਜ਼ ਪਾਰਟੀ ਹੀ ਖਾਂਦੇ ਨੇ ਇਸ ਕਰਕੇ।
ਸੋ ਬੈਂਗਣ ਖਾਣਾ ਤੇ ਹੁਣ ਚੱਲਿਆ ਮੈਂ ਰੈਸਟੋਰੈਂਟ, ਇੱਕ ਦੋ ਕੰਮ ਨੇ, ਉਸ ਤੋਂ ਬਾਅਦ ਆ ਕੇ ਫਿਰ ਮਾਤਾ ਤੋਂ ਲੈਣੇ ਆ ਪਾਰਟੀ, ਦੇਖਦੇ ਆ। ਰੈਸਟੋਰੈਂਟ ਦਾ ਕੰਮ ਕਰਿਆ ਆ, ਨਿਬੇੜਿਆ ਆ ਤੇ ਜੱਗਾ ਜੀ ਨਾਲ ਬਹੁਤ ਜ਼ਰੂਰੀ ਕੰਮ ਸੀ। ਅੱਜ ਕੱਲ੍ਹ ਉਹ ਇੱਕ ਸਾਲ ਤੋਂ ਫਸਿਆ ਹੋਇਆ ਸੀ ਇਹ ਕੰਮ ਤੇ ਜਿੱਪ ਕੱਢਦੇ। ਅੱਜ ਮਾਤਾ ਦੇ ਜਨਮ ਦਿਨ ਵਾਲੇ ਦਿਨ ਅੱਜ ਕੰਮ ਹੋਣਾ ਸੀ ਇਹ ਜੱਗੇ ਕਿ ਨਹੀਂ? ਤੇ ਮਤਲਬ ਹਾਂ ਇਹ ਬਹੁਤ ਚੰਗਾ ਕੰਮ ਹੋ ਗਿਆ ਅੱਜ।
ਬਿਲਕੁਲ ਲਿਖਿਆ ਹੋਇਆ ਜੀ, ਲਿਖਿਆ ਹੋਇਆ।
ਸੋ ਹੁਣ ਇਸ ਤੋਂ ਬਾਅਦ ਚੱਲਿਆ ਘੰਟਾ ਘਰ ਸਮਾਨ ਲੈਣ ਤੇ ਉਹਦੇ ਬਾਅਦ ਲੈਣਾ ਕੇਕ ਤੇ ਕੇਕ ਕੱਟਦੇ ਆ ਤੇ ਛੋਟਾ ਜਿਹਾ ਸੈਲੀਬ੍ਰੇਸ਼ਨ ਕਰਨਾ ਆ ਆਪਾਂ। ਸੋ ਕੇਕ ਦਾ ਅਜੇ ਮਾਤਾ ਨੂੰ ਨਹੀਂ ਪਤਾ, ਮੈਂ ਕਿਹਾ ਮੈਂ ਚੱਲਿਆ ਕੰਮ ਤੇ, ਸੋ ਜਾ ਕੇ ਹੁਣ ਦਿੰਦੇ ਆ ਸਰਪ੍ਰਾਈਜ਼ ਮਾਤਾ ਨੂੰ। ਘੰਟਾ ਘਰ ਦੀ ਹੋਣ ਲੱਗੀ ਐਂਟਰੀ ਤੇ ਬਸ ਇਹ ਤੋਂ ਬਾਅਦ ਕਹਿ ਲਓ ਅੱਜ ਜਿੰਨੀ ਕੁ ਗੱਡੀ ਰੁੜਦੀ ਵੀ ਇੰਨੀ ਵੀ ਨਹੀਂ ਰੁੜਨੀ, ਬੁਰਾ ਹਾਲ। ਅੱਗੇ ਮੈਂ ਜਦੋਂ ਆਉਂਦਾ ਹੁੰਦਾ ਸੀ ਨਾ ਘੰਟਾ ਘਰ ਮੈਂ ਆਉਣਾ, ਇੱਥੇ ਕੱਪੜੇ ਬਹੁਤ ਸਸਤੇ ਮਿਲਦੇ ਆ ਪੁਲ ਥੱਲੇ।
ਹਾਂ, ਸੇਲ ਜੀ ਲੱਗਦੀ।
ਉਹ ਹਨਾ ਉਹ ਤੇ ਉਹ ਸੇਲ ਵਾਲੇ ਬੈਠੇ। ਮੈਂ ਨਾ ਇੱਥੋਂ ਫੇਰ ਹੌਲੀ ਪਤਾ ਲੱਗਿਆ ਗਾਂ, ਫੇਰ ਪਤਾ ਲੱਗਿਆ ਏਸੀ ਮਾਰਕੀਟ ਆ ਪਏ ਆ ਤੇ ਕੱਪੜੇ।
ਇਹ ਕੱਪੜੇ ਉੱਧਰ ਮਸ਼ੀਨਾਂ ਮਸ਼ੀਨਾਂ।
ਮੈਂ ਨਾ ਬਾਬਾ ਇੱਥੇ ਕੱਪੜੇ ਵਧੀਆ ਮਿਲਦੇ ਹੋਣਗੇ, ਪਰ ਉਹ ਬਾਅਦ ਚੋਂ ਪਤਾ ਲੱਗਿਆ ਵੀ ਨਹੀਂ ਕਾਕਾ ਗਾਂ ਨਹੀਂ ਮਿਲਦੇ ਆ। ਇੱਕ ਵਾਰੀ ਤਾਂ ਮੈਂ ਉਹ ਥੋੜ੍ਹਾ ਜਿਹਾ ਸਟੇਸ਼ਨ ਦੇ ਸਾਹਮਣੇ ਟਰੰਕ ਵਾਲੇ ਆ ਨਾ, ਟਰੰਕ ਟਰੁੰਕ ਰੱਖਿਆ, ਉਦੋਂ ਕੁੜੀਆਂ ਵਾਲੀ ਪੈਂਟ ਹੀ ਲੈ ਆਇਆ ਸੀਗਾ। ਉਦੋਂ ਉਹ ਪੀੜੀਆਂ ਜਿਹੀਆਂ ਪੈਂਟਾਂ ਚੱਲਣ ਲੱਗ ਗਈਆਂ ਸੀ ਪਹਿਲਾਂ, ਉਹ ਨੈਰੋ ਬੈਲ ਬੋਟਮ ਜਿਹੀਆਂ ਚੱਲਦੀ ਸੀ, ਲੰਬੂ ਟਾਈਪ ਹਨਾ, ਮੁੜ ਕੇ ਫਿਰ ਭੀੜੀਆਂ ਜਿਹੀਆਂ ਦਾ ਕਰੇਜ਼ ਆ ਗਿਆ। ਉਹ ਬਾਅਦ ਚ ਪਤਾ ਲੱਗਿਆ ਘਰੇ ਜਾ ਕੇ ਇਹ ਤਾਂ ਕੁੜੀਆਂ ਦੀ ਪੈਂਟ ਹੈਗੀ। ਫਿਰ ਮੇਰੇ ਪੈਸੇ ਖਰਾਬ ਗਏ, ਪੈਸੇ ਵੀ ਉਦੋਂ ਪੂਰੇ ਪੂਰੇ ਹੁੰਦੇ ਬ੍ਰਦਰ।
ਹਾਂ।
ਉੱਥੋਂ ਵੀ ਲਏ ਜੱਗੇ ਉਹ ਪੈਂਟਾਂ ਉੱਥੋਂ ਨਾ ਉੱਧਰਲੀਆਂ ਦੁਕਾਨਾਂ ਚੋਂ।
ਉਹ ਦੁਕਾਨਾਂ ਉਹ ਰੱਖੀਆਂ।
ਉਦੋਂ ਬੜਾ ਹੋਇਆ, ਮੈਂ ਕਿਹਾ ਯਾਰ ਇਹ ਪੈਂਟ ਕਿਹੜੀ ਆ ਗਈ ਏ, 12-13 ਸਾਲ ਪੁਰਾਣੀ ਗੱਲ। ਉਹ ਦੇਖੋ ਟੰਗੇ ਹੋਏ ਆ ਕੱਪੜੇ।
ਫਿਰ ਹੌਲੀ ਹੌਲੀ ਕਿਸੇ ਨੇ ਦੱਸਿਆ ਭਾਈ ਅੱਗੇ ਜਾ ਕੇ ਏਸੀ ਮਾਰਕੀਟ ਆ। ਫਿਰ ਮੈਂ ਤੇ ਛੋਟਾ ਜਿਹਾ ਕੇ ਕੋਟੀਆਂ ਲੈ ਕੇ ਦੋ। ਉਸ ਤੋਂ ਬਾਅਦ ਚਲੋ ਜਿਉਂ ਜਿਉਂ ਚੱਲੀ ਜਾਣੇ ਆ, ਅੱਜ ਦਾ ਵੀ ਉਹ ਟਾਈਮ ਆ ਗਿਆ। ਐਂ ਸਮਾਂ ਨਿਕਲ ਜਾਣਾ, ਜਿਵੇਂ ਅੱਜ ਉਹ ਬਜ਼ੁਰਗ ਮਿਲੇ ਨੇ, ਇਹ ਇਦਾਂ ਹੀ ਕਦੇ ਆਹ ਜਗਮੋਹਨ ਸਿਆ ਕਿੱਥੇ ਰਹਿ ਗਿਆ, ਬੜੇ ਬਲੌਗ ਬਣਾਏ ਆਪਾਂ।
ਬਿਲਕੁਲ ਬਿਲਕੁਲ ਜੀ, ਟਾਈਮ ਲੰਘਦਾ ਜਾ ਰਿਹਾ ਬਸ।
ਜੀ ਬਸ ਇਦਾਂ ਹੀ ਆ। ਸੋ ਹੁਣ ਹੋ ਗਏ ਨੇ 4:45 ਤੇ ਕੇਕ ਵੀ ਲੈਣਾ ਹਜੇ, ਕੱਟਣਾ ਵੀ ਹੈ ਤੇ ਉਹਦੇ ਬਾਅਦ ਕੰਮ ਵੀ ਕਰਨੇ ਆ। ਬਸ ਜ਼ਿੰਦਗੀ ਐਂ ਲੰਘੀ ਜਾਂਦੀ ਆ। ਹਰ ਵਾਰੀ ਤੁਸੀਂ ਨਾ ਐਂ ਘਪਲਾ ਕਰ ਦਿੰਦੇ ਹੋ, ਹਰ ਵਾਰੀ ਤੁਸੀਂ ਕਨਫਿਊਜ਼ ਹੋ ਜਾਂਦੇ ਹੋ।
ਇਹ ਆ ਜੀ ਉਹ ਬੰਦੇ ਧਿਆਨ ਨਾਲ ਦੇਖੋ, ਇਹ ਇਹਨਾਂ ਦੇ ਵੱਡੇ ਭਰਾ ਨੇ, ਇਦੂ ਵੱਡੇ ਭਰਾ ਅੰਦਰ ਲਿਫਾਫੇ ਦਾ ਕੰਮ ਆ, ਉਹ ਬਹੁਤ ਵਧੀਆ। ਉਹ ਕਹਿੰਦਾ ਮੈਂ ਅੰਦਰ ਸ਼ਾਂਤੀ 'ਚ ਬੈਠਾ ਆਰਾਮ ਨਾਲ ਸਮਾਨ ਵੇਚਦਾ, ਗਾਹ ਨਹੀਂ ਪੈ ਰਿਹਾ। ਇਹ ਦੋਨੇ ਸਾਨੂੰ ਇੰਨਾ ਉਲਝਾਉਂਦੇ ਆ, ਕਦੇ ਸਮਾਨ ਵੱਧ ਪਾਉਂਦੇ, ਕਦੇ ਘੱਟ, ਪੱਖਾ ਔਨ ਨਹੀਂ ਕਰਦੇ।
ਇਹ ਗਰਮੀ ਵੱਧ ਆ, ਪੱਖਾ ਔਨ ਨਹੀਂ ਕਰਦੇ, ਉਹ ਦੇਖੋ ਤਾਰਾਂ ਕੱਢੀਆਂ,
ਇਹ ਉਹ ਬੰਦੇ ਆ ਮੇਨ।
ਸਮਾਨ ਵੱਧ ਲਾਇਆ। ਸੋ ਮਿਲਦੇ ਆ ਹੁਣ, ਕੇਕ ਲੈਣ ਜਾਣਾ ਵਾ ਤੇ ਲੇਟ ਹੋ ਗਏ ਆ, 5:30 ਉਰੇ ਹੋ ਗਿਆ। ਆ ਜਾ ਆ ਜਾ,
ਪਨੀਰ ਓਕੇ।
ਹੌਲੀ ਚੱਲ, ਬੱਸ ਥੱਲੇ ਨਾ ਸਪੀਡ ਤੇ ਆਉਂਦੀ ਆ।
11 ਕਿਲੋ ਵਾਲਾ ਕੇਕ ਬਣਾ ਦੇ ਇੱਕ।
ਹੋਰ ਕੁਛ?
ਕੀ ਰੇਟ ਬਣਦਾ 11 ਕਿਲੋ ਦਾ?
ਛੋਟੇ ਹਾਥੀ ਤੇ ਆਊਗਾ।
ਉਹ ਮਹਾਰਾਜ ਲਈ ਬਣਾਉਣਾ ਸਾਡੇ ਸ੍ਰੀ ਸ੍ਰੀ ਪਦਮ ਸ੍ਰੀ 108। ਡਿਜ਼ਾਈਨ ਵਧੀਆ ਦਿਖਾ ਦੇ ਕੋਈ। ਆਹ ਚੀਜ਼ ਆ,
ਆਹ ਉਹਦੇ ਬਣਿਆ ਹੋਇਆ ਕੇਕ
ਉਹ ਠੀਕ ਆ ਯਾਰ, ਆਹ ਚੀਜ਼ਾਂ ਬਣੀਆਂ। ਇਹ 11 ਕਿਲੋ ਦਾ ਇਹ, ਇਹਦਾ ਸੈਂਪਲ ਮਿਲ ਜੂ 1 ਕਿਲੋ ਵਾਲਾ ਕੋਈ? ਕਿਲੋ ਵਾਲਾ ਦੇ ਦੇ, ਜਦ ਤੱਕ ਸੈਂਪਲ ਇੱਕ ਘਰੇ ਦਿਖਾ ਦੇ ਲਿਆ ਕੇ। 1 ਕਿਲੋ ਵਾਲਾ ਦੇ ਦੇ, 1 ਕਿਲੋ ਵਾਲਾ ਦੇ ਦੇ, ਘਰੇ ਸੈਂਪਲ ਦਿਖਾ ਦੇ ਲਿਆ ਕੇ। ਫੇਰ ਤੈਨੂੰ ਆਰਡਰ ਦੇ ਦੱਸ ਦਿੰਦੇ ਆ ਵੀ 11 ਕਿਲੋ ਵਾਲਾ ਬਣਾਉਣਾ, ਤਰੀਕ ਦੱਸ ਦਾਂਗੇ।
ਯਾਰ ਲੈ ਆ ਤੂੰ ਜੱਗੀ ਜਿਹੜਾ ਲੈਣਾ, ਤੂੰ ਕੀ ਕਰੀ ਇਹਨਾਂ ਨੂੰ। ਵਧੀਆ ਜਿਹਾ ਕੇਕ
ਕੈਨੇਡਾ ਕੇ ਲਈ ਜਾਣਾ ਹੈ, ਕੈਨੇਡਾ।
ਬੜਾ ਪਸੰਦ ਆਇਆ,
ਠੀਕ ਆ, ਸਿੰਪਲ ਕੋਈ ਹੈ ਨਹੀਂ, ਠੀਕ ਆ, ਨਾਰਮਲ ਆ, ਇਦਾਂ ਦਾ ਬਣ ਜਾਵੇ ਬਸ ਠੀਕ ਆ, ਓਕੇ ਆ।
ਚੱਲੂਗਾ ਬਸ।
ਉਹ ਦੇਖੋ ਜੀ, ਇਹ ਤੱਕ ਮਾੜਾ ਮੋਟਾ ਸ਼ੋਸ਼ੇ ਹੁੰਦੇ ਆ, ਬਸ ਗੱਲਾਂ ਦੋ ਘੜੀ ਬਹਿ ਇਕੱਠੇ ਚੁਗਲੀਆਂ ਕਰ ਲਾਂਗੇ, ਹੋਰ ਕੀ ਆ।
ਖਾਣਾ ਪੀਣਾ ਹੁਣ ਤੈਂ ਪਾਰਟੀ ਲੈ ਲਈ ਆ, ਉਹਨਾਂ ਨੂੰ ਆਪਾਂ ਕਰ ਦੇਣੇ ਸਾਗਰ ਰਤਨਾ ਤੇ ਪਾਰਟੀ ਕਰ ਦੇਣੇ ਉਹਨਾਂ ਨੂੰ।
ਕੱਲ ਕਿਹਨੇ ਲੈ ਲਈ ਪਾਰਟੀ? ਉਹ ਜਾ ਬਹਿ ਜਾ ਟੇਕੇ, ਪਾਰਟੀ ਤਾਂ ਸ਼ਾਮ ਨੂੰ ਹੋਣੀ ਆ ਹਲੇ।
ਕੇਕ ਲੈ ਲਿਆ ਜੀ, ਹੁਣ ਚੱਲੀਏ ਘਰੇ ਤੇ ਦੇਖਦੇ ਆ ਮਾਤਾ ਕੀ ਕਰਦੇ, ਪਤਾ ਤਿਆਰ ਹੋਈ ਹੋਊ ਮਾਤਾ ਕਿ ਨਹੀਂ। ਤੇ ਜਿਵੇਂ ਵੀ ਹੋਇਆ ਤੇ ਆਪਾਂ ਉਵੇਂ ਕੱਟ ਦੇਣਾ, ਕੋਈ ਇਹ ਨਹੀਂ ਹੈਗਾ ਵੀ ਤਿਆਰ ਹੋ ਕੇ ਮਾਤਾ ਨਹੀਂ ਤਿਆਰ ਹੋ ਜੇ ਪੂਰਾ, ਆਪਾਂ ਕੋਈ ਉਹ ਫਾਰਮੈਲਿਟੀ ਨਹੀਂ ਹੈਗੀ। ਕੇਕ ਕੱਟ ਕੇ ਫਿਰ ਕੰਮ ਤੇ ਵੀ ਜਾਣਾ, ਚੱਲੀਏ। ਤੇ ਜਿਵੇਂ ਦਾ ਵੀ ਹੋਇਆ ਕਿਤੇ ਛੋਟਾ ਮੋਟਾ ਖਾਣ ਪੀਣ ਜਾਣਾ ਹੈ ਮਾਤਾ ਨੇ ਤਾਂ ਲੈ ਜਾਂਗੇ, ਨੇੜੇ ਹੀ ਸਾਗਰ ਰਤਨਾ ਹੈ, ਨਾਲੇ ਵੱਡਾ ਸਾਰਾ ਡੋਸਾ ਖਵਾ ਦਾਂਗੇ।
ਬਸੰਤ ਵੀ ਚੱਲਦੇ ਆ, ਬਸੰਤ ਵਧੀਆ ਵਾ, ਬਸੰਤ ਦੇ ਉੱਪਰ ਬਹੁਤ ਵਧੀਆ ਬਣਿਆ ਹੋਇਆ।
Happy Birthday. ਇੰਨਾ ਖਰਚਾ ਨਹੀਂ ਕਰਨਾ ਮਿਸਟਰ ਚਾਵਲਾ ਨੇ,
ਕਿੰਨੇ ਦੇ? ਮੇਰੀ ਗੱਲ ਸੁਣ, ਉੱਥੇ ਵੀ ਤੇਰਾ 7000 ਲੱਗਣਾ, ਇੱਥੇ ਵੀ ਤੇਰਾ 7000 ਲੱਗਣਾ, ਇੱਥੇ 7200 ਲੱਗ, 200 ਵੱਧ ਲੱਗਣਾ।
ਕੋਈ 7000 ਨਹੀਂ ਲੱਗਣਾ ਇੱਥੇ। 7000 'ਚ ਮੈਂ ਬਿੱਲ ਭਰਾ ਦੇਣਾ ਵਾ ਘਰ ਦਾ, ਤੇ ਸਿਰਫ ਆਪਾਂ ਰੁਪਈਆ ਖਰਚਣਾ 1000 ਰੁਪਏ ਦੇ ਅੰਡਰ ਅੰਡਰ। 600 ਦਾ ਆ ਗਿਆ ਕੇਕ 1000 ਰੁਪਇਆ ਹੋਰ ਖਰਚ ਦਾਂਗੇ ਬਸ, ਇਦੋਂ ਜ਼ਿਆਦਾ ਮਿਸਟਰ ਚਾਵਲਾ ਚ ਹੋਰ ਖਰਚੇ ਕਰਨ ਦਾ ਅੱਜ ਜਿਗਰਾ ਨਹੀਂ ਹੈ। ਅੱਜ ਉਹਨੇ ਸਰਦਾਰ ਜੀ ਨੇ ਪੈਸੇ ਲਵਾ ਦੇ, ਬੜੇ ਸਰਦਾਰ ਜੀ ਨੇ। ਸੋ ਚੱਲੀਏ ਘਰੇ, ਰੋੜਾ ਪੈਲੇਸ ਪਹੁੰਚ ਗਏ ਆ ਜੀ। Happy Birthday to you. ਹਨੇਰਾ ਕੀਤਾ ਘਰ 'ਚ।
ਮੈਂ Happy Birthday, ਮੁਬਾਰਕਾਂ ਜਨਮ ਦਿਨ।
ਉਹ ਲੈਟ ਲੂਟ ਦਾ ਲਾ ਲਓ।
ਉਹ ਸਵੇਰੇ ਕਾਹਲੀ ਸੀ, ਯਾਦ ਨਹੀਂ ਆ, ਮੈਂ ਤਾਂ ਬਾਅਦ ਫੋਟੋ ਦੇਖ ਕੇ ਯਾਦ ਆ ਗਈ।
ਹਾਂ, ਮੈਂ ਕਿਹਾ ਦੋ ਘੜੀ ਕੇਕ ਕੱਟ ਲਈਏ।
ਦੋ ਘੜੀ ਦੋ ਰਾਤ ਤੱਕ ਲੈ ਕੇ ਬੈਠੇ ਰਹੇ ਨਾ ਆਪਣੇ।
ਆਓ ਫਿਰ, ਜਾਣਾ ਫਿਰ ਅਸੀਂ ਕੰਮ ਤੇ।
ਪੇਜ ਖੁੱਲ ਗਏ ਨੇ।
ਓਏ ਬਸ ਭਰਾ, ਮਾੜਾ ਟਾਈਮ ਆਇਆ, ਉਹ ਨਾ ਛੇੜਨਾ। ਭੁੱਖ ਨਹੀਂ ਲੱਗੀ ਤੇ ਕੇਕ ਨਹੀਂ ਖਾਣਾ? ਅੱਜ ਜੈਲੀ ਨਹੀਂ ਮਿਲਣੀ, ਅੱਜ ਕੇਕ ਹੀ ਮਿਲਣਾ। ਆ ਜਾ, ਅੱਜ ਆਂਟੀ ਦੇ ਜਨਮ ਦਿਨ ਆ ਅੱਜ। ਹਾਂ, ਆਂਟੀ ਪਾਰਟੀ ਕਰ ਰਹੀ ਤੁਹਾਨੂੰ।
Happy Birthday ਕਰਦੇ ਨਾ ਤੁਸੀਂ।
ਤੇਰਾ Birthday ਆਉਂਦਾ? ਓ ਦੱਸ, ਤੇਰਾ ਕੱਲ੍ਹ ਨੂੰ ਆਊਗਾ? ਕੱਲ੍ਹ ਤੇਰੇ ਕੋਲ ਖਾ ਲਾਂਗੇ ਆਪਾਂ।
ਕੱਲ ਨੂੰ ਮੇਰਾ Happy to you.
ਚੱਲ ਆ ਜਾ ਫਿਰ, ਕੇਕ ਕੱਟਣਾ ਖਾਣਾ ਆ ਜਾ ਫਿਰ, ਕੱਟੀਏ ਕੇਕ।
Happy Birthday ਕਰਦੇ ਚਾਚੂ ਨੂੰ, Happy Birthday.
Thank you.
ਤੇ ਆਇਆ ਤੂੰ ਸੰਗੀ ਨਹੀਂ ਆ, ਹੁਣ ਨਹੀਂ ਤੈਨੂੰ ਪੜਾਉਣ ਲੱਗਿਆ, ਆਇਆ ਪੜ੍ਹਦੀ ਤੂੰ।
ਹਾਂ, ਹੁਣ ਨਹੀਂ ਪੈਣੀਆਂ ਤੇਰੇ, ਹੁਣ ਛੁੱਟੀਆਂ ਛੁੱਟੀਆਂ ਹੋ ਗਈਆਂ।
ਬਸ ਹੁਣ ਤੂੰ ਪਾਸ ਆ, ਸਰਕਾਰ ਆਪਣੀ ਟੈਨਸ਼ਨ ਆ, ਪੇਪਰ ਦੇਣ ਦੀ ਲੋੜ ਨਹੀਂ।
ਲਓ ਜੀ, ਇੱਧਰ ਆਪਾਂ ਲਗਾਤਾ ਇੰਗਲਿਸ਼, ਇੱਧਰ ਲਗਾਤਾ ਆਪਾਂ ਪੰਜਾਬੀ ਚ। ਕਿ ਨਹੀਂ ਓਕੇ ਆ?
ਥੋੜੀ ਲਾਉਣੀ।
ਬਹੁਤ ਆ ਤੇ ਦੱਸ ਹੁਣ, ਕਿ 62 60 62 ਸਾਲ ਦੀ ਹੋ ਗਈ, ਕੇਕ ਭਰ ਜਾਣਾ ਪੂਰਾ।
Happy Birthday to you, ਆਵਾਜ਼ ਵਧਾਓ ਦੀ।
ਆਇਆ ਮਣੀ, ਆ ਜਾਓ।
ਆਜੋ ਆਂਟੀ, ਅੱਗੇ ਨੂੰ ਆਜੋ। ਇੱਕ ਸਹੇਲੀ ਦਾ ਲੇਟ ਹੋ ਗਈ ਆਂਟੀ ਦੀ।
ਜੀ।
ਆ ਜਾ।
ਬਦਲੀ ਰੰਡੀ ਦੀ ਆਵਾਜ਼।
Happy birthday to you, happy
Birthday to you. ਬੋਲ ਵੀ ਪਰ ਉੱਚੀ ਬੋਲ।
Happy birthday. ਜਿਹੜਾ ਉੱਚੀ ਬੋਲ ਉਹਨੂੰ ਕੇਕ ਵੱਧ ਮਿਲੂਗਾ। ਟੂ ਦੇ ਹੋਰ ਉੱਚੀ, ਕੇਕ ਵੱਧ ਮਿਲੂਗਾ ਫਿਰ ਉਹਨੂੰ। ਆ ਮੋਮਬੱਤੀ ਚੱਕ ਲਓ, ਪਿਘਲ ਜਾਣੀ ਆ।
ਆਪਾਂ ਤਾਂ ਬੋਲੇ ਸੋ ਨਿਹਾਲ ਬੁਲਾ ਲੈਂਦੇ। ਬੋਲੇ ਸੋ ਨਿਹਾਲ।
ਓਕੇ।
Happy birthday to you.
Thank you, thank you.
ਤੇ ਪਤਾ ਨਹੀਂ ਕਿੰਨਾ Birthday ਆ, ਸਵੇਰੇ ਦੱਸਿਆ ਸੀ, ਮੈਂ ਭੁੱਲ ਗਿਆ ਫਿਰ, ਯਾਦਾਸ਼ਤ ਬਹੁਤ ਤੇਜ਼ ਆ।
ਹਾਂ, 58 ਪੂਰੇ ਹੋ ਗਏ, ਹੁਣ 59 ਲੱਗ ਗਿਆ।
ਤੇ ਮੁਬਾਰਕਾਂ ਤੁਹਾਨੂੰ ਬਹੁਤ ਬਹੁਤ, ਤੰਦਰੁਸਤੀਆਂ ਬਖਸ਼ੇ ਰੱਬ। 58 ਪੂਰੇ, ਪੈਨਸ਼ਨ ਲੱਗਣ ਵਾਲੀ ਆ।
ਹਾਏ ਮੰਮੀ, ਹੁਣ ਮੇਰੀ ਪੈਨਸ਼ਨ ਲਵਾ ਦੀ। ਅੱਛਾ।
ਕੈਨੇਡਾ ਚ ਲਾਉਣਾ, ਕੈਨੇਡਾ ਚ।
ਕਿੰਨੇ ਸਾਲ ਦੀ ਹੋਈ? ਪੈਨਸ਼ਨ ਉਰੇ ਲੱਗ ਜਾਣੀ, ਉਹ 'ਚ ਕੀ ਪਏ ਆ ਫਾਰਮ, ਜਦੋਂ ਭਰ ਦਾਂਗੇ।
ਹਾਂ, ਹੁਣ ਪੈਨਸ਼ਨ ਲਵਾਓ, ਬੁਢਾਪਾ ਪੈਨਸ਼ਨ ਹੁਣ।
ਚਲੋ ਜੀ, ਬੁਢਾਪਾ ਪੈਨਸ਼ਨ ਲਵਾਓ ਜੀ। ਮੈਂ ਕਿਹਾ ਜੀ ਓਕੇ ਆ, ਓਕੇ ਪੂਰਾ।
ਓਕੇ, ਆ ਲਓ ਵੀ ਦਾਦੀ ਕੇਕ ਖਵਾ ਦੋ।
ਕੇਕ ਤਾਂ ਖਵਾ ਦੇ ਯਾਰ ਪਹਿਲਾਂ।
ਆ ਜਾਓ।
ਖਵਾਤਾ ਮੈਂ, ਤੂੰ ਆਪ ਹੀ ਮਿੱਠਾ ਘੱਟ ਖਵਾਉਣਾ ਯਾਰ। ਦਾਦੀ ਕੇਕ ਖਵਾ ਦੋ।
ਲਓ ਜੀ, ਆਂਟੀ ਲੇਟ ਹੋ ਗਿਆ, ਹੁਣ ਪਹੁੰਚੇ ਆ ਤੇ ਬੱਚੇ ਜਦ ਤੱਕ ਖਾ ਰਹੇ ਆ। ਕਿੱਦਾਂ ਬੱਚੇ ਹੋ?
ਉਹ ਬਈ ਗਿਫਟ ਲੈਣ ਗਏ ਸੀ, ਉਹ ਥੋੜਾ ਲੇਟ ਹੋ ਗਿਆ।
ਸੋ ਬਾਹਰ ਜਾਣ ਦਾ ਪਲਾਨ ਹੋ ਗਿਆ ਕੈਂਸਲ, ਕਿਉਂਕਿ ਉਧਰ ਰੈਸਟੋਰੈਂਟ ਤੋਂ ਫੋਨ ਆਈ ਜਾਂਦੇ ਆ ਤੇ ਹੁਣ ਜਾਣਾ ਰੈਸਟੋਰੈਂਟ, ਉਸ ਤੋਂ ਬਾਅਦ ਮਿਲਦੇ ਆ ਗਾਇਸ, ਕਿਉਂਕਿ ਉਧਰ ਸਟਾਫ ਵੀ ਹੈ ਨਹੀਂਗਾ ਪੂਰਾ ਤੇ ਸਟਾਫ ਨਾ ਪੂਰਾ ਹੋਣ ਦੇ ਕਰਕੇ ਸਾਨੂੰ ਜਾਣਾ ਪੈ ਰਿਹਾ ਵਿੱਚ ਹੀ Birthday ਸੈਲੀਬ੍ਰੇਸ਼ਨ ਛੱਡ ਕੇ ਸਾਨੂੰ। ਤੇ ਮਿਲਦੇ ਆ, ਤਦ ਤੱਕ ਦੇ ਲਈ ਤੁਸੀਂ ਕਰੋ ਬਲੌਗ ਨੂੰ ਇੰਜੋਏ ਤੇ ਬਲੌਗ ਵਧੀਆ ਲੱਗਿਆ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਗਾਇਸ। ਤਦ ਤੱਕ ਦੇ ਲਈ ਬਾਏ ਬਾਏ।